मेरा झुग्गी का अथी रह- ब- रहने का अथी कर दो। गरीब आदमी किधर जाएंगे? सारे सामान इधर उधर फेंक दिया है।
किसने करवाया ये?
ये मुन्ना ने करवाया है।
कौन मुन्ना?
पैलेस वाला है।
अच्छा, पैलेस वाला, वो देव हेवन वाला।
देव। हाँ, देव।
वो वो ऐसा क्यों करवा रहा है क्या?
हाँ, वो
हम कहना चाहेंगे कि छोटा छोटा निक्का निक्का जुआक हैगा तो और सारा झुग्गी उग्गी तोड़वा दिया, बोलता इधर से इधर पास से चला जा।
हम्म वो आपका झुग्गी उसने क्यों तोड़वाया, क्या कारण है इसमें?
वो अपना गड्डी गुड्डी लगाने के लिए, शोभा पैलेस का शोभा बढ़ाने के लिए।
गड्डी लगा पैलेस का शोभा बढ़ाने के
हाँ, उधर पार्क पार्क बनाएगा, गड्डी लगाने के लिए।
ਪਾਰਕ ਬਣਾਏਗਾ।
हाँ,
ਦੂਸਰੇ ਪਾਸੇ ਜਿਹੜਾ ਦੇਵ ਹੈਵਨ ਦਾ ਮਾਲਕ ਆ ਮੁੰਨਾ ਜਿਹੜਾ, ਉਹਦੇ ਵੱਲੋਂ ਲਗਾਤਾਰ ਇਹਨਾਂ ਦੀਆਂ ਝੁੱਗੀਆਂ ਤੜਵਾ ਕੇ ਪੰਜ ਝੁੱਗੀਆਂ ਹੁਣ ਤੱਕ ਤੜਵਾ ਦਿੱਤੀਆਂ ਗਈਆਂ। ਉਹ ਲਗਾਤਾਰ ਇਹਨਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ, ਪ੍ਰਸ਼ਾਸਨ ਚੂੰ ਨਹੀਂ ਕਰ ਰਿਹਾਗਾ। ਪ੍ਰਸ਼ਾਸਨ ਹਮੇਸ਼ਾ ਦੀ ਤਰ੍ਹਾਂ ਤਕੜਿਆਂ ਦੇ ਪੱਖ ਦੇ ਵਿੱਚ ਆ ਜਿਹੜਾ ਉਹ ਲਗਾਤਾਰ ਭੁਗਤ ਰਿਹਾ, ਪਹਿਲਾਂ ਤੋਂ ਵੀ ਭੁਗਤਿਆ ਤੇ ਹੁਣ ਵੀ ਜਿਹੜਾ ਉਹ ਭੁਗਤ ਰਿਹਾ।
सारा आता है, पुलिस उलिस भी आता है, कोई मीडिया वाला भी आता है तो उधर ही चला जाता है, पैसा देता है बस चला जाता है घूम के।
जाता है।
हम्म
घूस दे देता पैसे उसको।
वो भी तो गवर्नमेंट का जगह छेक के बैठा दादी,
हाँ, वो
सरकार को दिखाई नहीं दे रहा है।
एल पत्थर वो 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 सब में
सारे खोखा उखा उठा दो सारे, जब उठाना है तो सारे खोखा उखा उठा दो।
हम्म हाँ, सभी लोग बैठे हैं, सिर्फ आपकी झुग्गियां क्यों?
हैं? ये देख, और गरीब आदमी बैठे हैं तो गरीब।
आना है ना तो हमको था चाहिए कहीं, बस तब हट जाएंगे
हम्म
उसको पार्किंग ही
वहाँ पर।
ਹੂੰ
उसको यही में भलाई एक जगह छोड़ दो, छोड़ देंगे, एक रूम तो बना ले लेने दो।
ਜਿਸ ਧਰਤੀ ਤੇ ਰੱਜਵਾਂ ਟੁੱਕਰ ਖਾਂਦੇ ਨਹੀਂ ਮਜ਼ਦੂਰ, ਉਸ ਧਰਤੀ ਦੇ ਹਾਕਮ ਕੁੱਤੇ, ਉਸ ਦੇ ਹਾਕਮ ਸੂਰ। ਅੱਜ ਹਾਕਮਾਂ ਨੂੰ ਫੇਰ ਤੋਂ ਇਹ ਗੱਲ ਹਾਜ਼ਮ ਨਹੀਂ ਹੋਈ ਕਿ ਕੁਛ ਕੁ ਮਜ਼ਦੂਰ ਆ ਜਿਹੜੇ ਉਹ ਰੁੱਖੀ ਮਿੱਸੀ ਰੋਟੀ ਖਾ ਕੇ ਆਪਣਾ ਢਿੱਡ ਆ ਜਿਹੜਾ ਉਹ ਕਿਉਂ ਭਰ ਰਹੇ ਆ, ਜਿਹਦੇ ਕਰਕੇ ਇਹਨਾਂ ਮਜ਼ਦੂਰਾਂ ਦੇ ਜਿਹੜੇ ਘਰ ਆ ਉਹ ਢਾਹ ਦਿੱਤੇ ਗਏ ਹੈਗੇ। ਸੋ ਅਸੀਂ ਅੱਜ ਕੋਟਕਪੂਰੇ ਖੜੇ ਆ, ਜਿੱਥੇ ਬੀਤੇ ਦਿਨੀ ਇੱਕ ਘਟਨਾ ਵਾਪਰੀ ਆ, ਜਿਹਦੇ ਕਾਰਨ ਇਸ ਘਟਨਾ ਦੇ ਵਿੱਚ ਕੁਛ ਮਜ਼ਦੂਰ ਆ ਜਿਹੜੇ ਝੁੱਗੀਆਂ ਝੋਪੜੀਆਂ ਵਾਲੇ ਆ, ਕੋਟਕਪੂਰੇ ਤੋਂ ਬਠਿੰਡੇ ਨੂੰ ਜਾਂਦਾ ਜਿਹੜਾ ਰਸਤਾ ਜਿੱਥੋਂ ਅਸੀਂ ਗੁਜ਼ਰਦੇ ਆ, ਮੰਡੀ ਦੇ ਨਾਲ ਜਿਹੜਾ ਉਹ ਰਸਤਾ ਕ੍ਰਾਸ ਕਰਦੇ ਆ, ਤਾਂ ਉੱਥੇ ਕੁਛ ਝੁੱਗੀਆਂ ਤੁਹਾਨੂੰ ਦਿਖਾਈ ਦੇਣਗੀਆਂ, ਜਿਹੜੀਆਂ ਝੁੱਗੀਆਂ ਦੇ ਨਾਲ ਇਹ ਮਜ਼ਦੂਰਾਂ ਦੇ ਜਿਹੜੇ ਘਰ ਆ ਉਹ ਢਾਹ ਦਿੱਤੇ ਗਏ। ਸੋ ਅਸੀਂ ਤੁਹਾਨੂੰ ਕੁਛ ਤਸਵੀਰਾਂ ਜਿਹੜੀਆਂ ਉਹ ਇੱਥੇ ਦਿਖਾਉਣ ਦੀ ਕੋਸ਼ਿਸ਼ ਆ ਉਹ ਕਰਾਂਗੇ।
ਅਸੀਂ ਨਾਲ ਨਾਲ ਤੁਹਾਨੂੰ ਤਸਵੀਰਾਂ ਜਿਹੜੀਆਂ ਉਹ ਦਿਖਾ ਰਹੇ ਹਾਂ, ਜਿਹੜੇ ਇਹਨਾਂ ਦੇ ਮਜ਼ਦੂਰਾਂ ਦੇ ਘਰ ਆ ਜਿਹੜੇ ਉਹ ਢਾਏ ਗਏ ਹੈਗੇ। ਇਹਨਾਂ ਮਜ਼ਦੂਰਾਂ ਨੂੰ ਪ੍ਰਸ਼ਾਸਨ ਦੇ ਵੱਲੋਂ, ਜੰਗਲਾਤ ਮਹਿਕਮੇ ਦੇ ਵੱਲੋਂ ਨੋਟਿਸ ਆ ਜਿਹੜੇ ਉਹ ਕੱਢੇ ਗਏ ਸੀ, ਪਰ ਪ੍ਰਸ਼ਾਸਨ ਵੱਲੋਂ ਹਾਲੇ ਤੱਕ ਜਿਹੜੀ ਕੋਈ ਕਾਰਵਾਈ ਆ ਜਿਹੜੀ ਉਹ ਨਹੀਂ ਕੀਤੀ ਗਈ ਸੀ। ਪਰ ਕਿਹਾ ਇਹ ਜਾ ਰਿਹਾ ਕਿ ਸਾਹਮਣੇ ਸਾਨੂੰ ਦੇਵ ਹੈਵਨ ਹੋਟਲ ਆ ਜਿਹੜਾ ਇੱਕ ਪੈਲੇਸ ਆ ਉਹ ਨਜ਼ਰ ਆਵੇਗਾ, ਉਸ ਪ੍ਰਾਈਵੇਟ ਬੰਦੇ ਵੱਲੋਂ, ਉਸ ਮਾਲਕ ਵੱਲੋਂ ਇਹਨਾਂ ਦੇ ਜਿਹੜੇ ਘਰ ਆ ਜਿਹੜੇ ਉਹ ਢਾਏ ਗਏ ਆ। ਇਹ ਸਾਨੂੰ ਜਿਹੜੀਆਂ ਗੱਲਾਂ ਜਿਹੜੀਆਂ ਆਸ-ਪਾਸ ਤੋਂ ਜਿਹੜੀਆਂ ਸੁਣਨ ਨੂੰ ਮਿਲਦੀਆਂ ਏ। ਤਾਂ ਗੱਲ ਇਹ ਆ, ਸਵਾਲ ਇਹ ਪੈਦਾ ਹੁੰਦਾ ਹੈ ਕਿ ਇੱਕ ਪ੍ਰਾਈਵੇਟ ਬੰਦੇ ਨੂੰ ਇਸ ਤਰ੍ਹਾਂ ਦੀ ਕਾਰਵਾਈ ਕਰਨ ਦਾ ਜਿਹੜਾ ਉਹ ਕੀ ਅਧਿਕਾਰ ਹੈਗਾ, ਕਿਹਨੇ ਉਹਨੂੰ ਇਹ ਅਧਿਕਾਰ ਦਿੱਤਾ? ਤਾਂ ਫਿਰ ਦੂਸਰੇ ਪਾਸੇ ਜਿਹੜਾ ਦੇਵ ਹੈਵਨ ਵਾਲੇ ਆ, ਉਹ ਵੀ ਤਾਂ ਫਿਰ ਸਰਕਾਰੀ ਜਗ੍ਹਾ ਜਿਹੜੀ ਸਾਹਮਣੇ ਗੇਟ ਤੇ ਹੈਗੀ ਆ, ਉਹ ਵੀ ਤਾਂ ਉਹ ਵਰਤ ਰਹੇ ਆ। ਤੇ ਇਧਰਲੇ ਪਾਸੇ ਜਿਹੜੇ ਪਾਸੇ ਝੁੱਗੀਆਂ ਢਾਈਆਂ ਗਈਆਂ ਹੈਗੀਆਂ, ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੂੰ। ਤਾਂ ਇਸ ਪਾਸਿਓਂ ਫਿਰ ਇਹ ਵੀ ਤਾਂ ਜਿਹੜੀ ਜਗ੍ਹਾ ਹੈ ਉਹ ਦੇਵ ਹੈਵਨ ਵਾਲੇ ਇਹ ਵੀ ਤਾਂ ਵਰਤ ਰਹੇ, ਇਹ ਵੀ ਤਾਂ ਸਰਕਾਰੀ ਜਗ੍ਹਾ ਹੀ ਵਰਤ ਰਹੇ। ਫਿਰ ਇੱਕ ਪ੍ਰਾਈਵੇਟ ਬੰਦੇ ਨੂੰ ਜਿਹੜੀ ਉਹ ਇਸ ਤਰ੍ਹਾਂ ਦੀ ਹਰਕਤ ਕਰਨ ਦਾ ਕਿਸ ਨੇ ਜਿਹੜਾ ਉਹ ਅਧਿਕਾਰ ਆ ਜਿਹੜਾ ਉਹ ਦਿੱਤਾ ਗਿਆ? ਸਾਹਮਣੇ ਤੁਸੀਂ ਦੇਵ ਹੈਵਨ ਹੋਟਲ ਆ ਜਿਹੜਾ ਉਹ ਤੁਹਾਨੂੰ ਨਜ਼ਰ ਆ ਜਿਹੜਾ ਉਹ ਆਵੇਗਾ, ਅਸੀਂ ਜ਼ੂਮ ਕਰਕੇ ਵੀ ਤੁਹਾਨੂੰ ਦਿਖਾਵਾਂਗੇ। ਤਾਂ ਪ੍ਰਸ਼ਾਸਨ ਨੇ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਜਿਹੜੀ ਉਹ ਰੋਲ ਆ ਜਿਹੜਾ ਉਹ ਅਦਾ ਨਹੀਂ ਕੀਤਾ, ਕੋਈ ਜਿਹੜੀ ਇਹਦੇ ਵਿੱਚ ਕਾਰਵਾਈ ਨਹੀਂ ਕੀਤੀ। ਇੱਕ ਪ੍ਰਾਈਵੇਟ ਬੰਦੇ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਇਹਨਾਂ ਮਜ਼ਦੂਰਾਂ ਦੇ ਜਿਹੜੇ ਘਰ ਆ ਜਿਹੜਾ ਉਹ ਢਾਹ ਦਿੱਤੇ ਗਏ ਹੈਗੇ। ਸੋ ਪ੍ਰਸ਼ਾਸਨ ਨੂੰ ਵੀ ਇਹਦੇ ਵਿੱਚ ਇੰਟਰਫੇਅਰ ਕਰਨ ਦੀ ਲੋੜ ਸੀ, ਪਰ ਇਹਦੇ ਤੋਂ ਇਹ ਸਾਫ਼ ਜਿਹੜੀ ਉਹ ਗੱਲ ਨਜ਼ਰ ਆਉਂਦੀ ਹੈ ਕਿ ਪ੍ਰਸ਼ਾਸਨ ਆ ਜਿਹੜਾ ਹਮੇਸ਼ਾ ਹੀ ਜਿਹੜਾ ਤਕੜਿਆਂ ਦੇ ਪੱਖ ਦੇ ਵਿੱਚ ਭੁਗਤਦਾ ਹੈ। ਸੋ ਅੱਜ ਵੀ ਇਹ ਭੁਗਤਿਆ ਤੇ ਪਹਿਲਾਂ ਵੀ ਭੁਗਤਿਆ। ਜਿਵੇਂ ਅਸੀਂ ਸਟਾਰਟਿੰਗ ਵਿੱਚ ਬਾਬਾ ਨਜ਼ਮੀ ਜੀ ਦੀ ਇੱਕ ਤੁਕ ਆ ਜਿਹੜੀ ਉਹ ਵਰਤੀ ਹੈਗੀ ਕਿ ਜਿਸ ਧਰਤੀ ਤੇ ਰੱਜਵਾਂ ਟੁੱਕਰ ਖਾਂਦੇ ਨਹੀਂ ਮਜ਼ਦੂਰ, ਉਸ ਧਰਤੀ ਦੇ ਹਾਕਮ ਕੁੱਤੇ, ਉਸ ਦੇ ਹਾਕਮ ਸੂਰ। ਅੱਜ ਹਾਕਮਾਂ ਨੂੰ ਇਹ ਗੱਲ ਜਿਹੜੀ ਬਰਦਾਸ਼ਤ ਨਹੀਂ ਹੋਈਗੀ ਕਿ ਮਜ਼ਦੂਰ ਆ ਜਿਹੜੇ ਉਹ ਰੁੱਖੀ ਮਿੱਸੀ ਰੋਟੀ ਖਾ ਕੇ ਆਪਣਾ ਢਿੱਡ ਭਰਦੇ ਆ, ਉਹਨਾਂ ਦੇ ਸਿਰ ਤੇ ਜਿਹੜੀ ਉਹ ਮਾੜੀ ਮੋਟੀ ਬਚੀ ਕੁਚੀ ਜਿਹੜੀ ਛੱਤ ਸੀਗੀ ਉਹ ਵੀ ਜਿਹੜੀ ਉਹਨਾਂ ਤੋਂ ਖੋਹ ਲਈ ਗਈ ਹੈਗੀ। ਇਹ ਇਸ ਚੀਜ਼ ਤੋਂ ਸਾਬਤ ਹੁੰਦਾ ਕਿ ਪ੍ਰਸ਼ਾਸਨ ਆ ਜਿਹੜਾ ਧਨਾਢਾਂ ਦੇ ਹੱਕ ਦੇ ਵਿੱਚ ਆ ਜਿਹੜਾ ਉਹ ਭੁਗਤਦਾ ਹੈਗਾ ਹੈਗਾ। ਸੋ ਲੋੜ ਹੈਗੀ ਹੈਗੀ ਅੱਜ ਸਾਨੂੰ ਇਕੱਠੇ ਹੋਣ ਦੀ, ਤਾਂ ਕਿ ਆਮ ਲੋਕ ਆ, ਗਰੀਬ ਲੋਕ ਆ, ਮਜ਼ਦੂਰ ਲੋਕ ਆ ਜਿਹੜਾ ਉਹਨਾਂ ਦੇ ਹੱਕਾਂ ਨੂੰ ਜਿਹੜਾ ਉਹ ਬਚਾਇਆ ਜਾ ਸਕੇ। ਸੋ ਅੱਗੇ ਵੀ ਤੁਹਾਨੂੰ ਅਸੀਂ ਤਸਵੀਰਾਂ ਜਿਹੜੀਆਂ ਉਹ ਦਿਖਾਵਾਂਗੇ। ਅੱਗੇ ਵੀ ਕੁਛ ਕੁ ਝੁੱਗੀਆਂ ਜਿਹੜੀਆਂ ਉਹ ਢਾਈਆਂ ਗਈਆਂ ਨੇ, ਸੋ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਆਹ ਸਾਹਮਣੇ ਵਾਲੀ ਜਗ੍ਹਾ ਇਧਰੋਂ ਵੀ ਜਿਹੜੀ ਉਹ ਵਰਤੀ ਆ ਜਿਹੜੀ ਉਹ ਜਾ ਰਹੀ ਹੈਗੀ ਹੈਗੀ ਆਹ ਜਗ੍ਹਾ ਵੀ ਇਹਨਾਂ ਵੱਲੋਂ ਵਰਤੀ ਜਾ ਰਹੀ ਹੈਗੀ ਆ। ਤਾਂ ਫਿਰ ਇੱਕ ਪ੍ਰਾਈਵੇਟ ਬੰਦੇ ਨੂੰ ਕੋਈ ਅਧਿਕਾਰ ਨਹੀਂ ਬਣਦਾ ਗਾ ਕਿ ਉਹ ਇਹਨਾਂ ਮਜ਼ਦੂਰਾਂ ਦੇ ਜਿਹੜੇ ਘਰ ਆ ਜਿਹੜੇ ਉਹ ਢਾਵੇ। ਸੋ ਅਸੀਂ ਅੱਗੇ ਚੱਲ ਕੇ ਤੁਹਾਨੂੰ ਜਿਹੜੀਆਂ ਹੋਰ ਤਸਵੀਰਾਂ ਜਿਹੜੀਆਂ ਉਹ ਦਿਖਾਉਣ ਦੀ ਕੋਸ਼ਿਸ਼ ਆ ਜਿਹੜੀ ਉਹ ਕਰਾਂਗੇ।
ਹਾਂਜੀ ਮਾਤਾ, ਕੀ ਕਹਿਣਾ ਚਾਹੋਗੇ?
मेरा झुग्गी का अथी रहने का अथी कर दो। गरीब आदमी किधर जाएंगे? सारे सामान इधर उधर फेंक दिया है।
किसने करवाया ये?
ये मुन्ना ने करवाया है।
कौन मुन्ना?
पैलेस वाला है।
अच्छा, पैलेस वाला, वो देव हेवन वाला।
देव। हाँ, देव।
वो वो ऐसा क्यों करवा रहा है क्या?
हाँ, वो सारे आता है, उसी में घुस जाता है, घूस दे दे कर अथी करवाता है, बजा बजाता
वो अपना गड्ढे गुड्डी लगाने के लिए।
अच्छा, वो सामने जो गड्डी लगाने के लिए, क्या कहना चाहोगे आप?
है। हाँ हाँ हाँ
हम कहना चाहेंगे कि छोटा छोटा निक्का निक्का जुआ कहेगा
हाँ।
हम्म
तो और सारा झुग्गी उग्गी तोड़वा दिया, बोलता इधर से किधरों पास से चला जा।
वो आपका झुग्गी उसने क्यों तोड़वाया, क्या कारण है इसमें?
वो अपना गड्डी गुड्डी लगाने के लिए, शोभा पैलेस का शोभा बढ़ाने के लिए।
गड्डी लगा, पैलेस का शोभा बढ़ाने के,
हाँ, उधर पार पार्क बनाएगा, गड्डी लगाने बनाएगा।
पार्क बनाएगा।
हाँ,
तो आपने कोई फिर कार्रवाई नहीं की, कोई थाना वगैरह कहीं कहीं गए नहीं?
पुलिस भी आया था, वो भी वो सार,
हाँ, इधर हो जाइए आप, इधर हो जाइए।
थाने आएगा, पैलेस में घुस जाता है,
सारा पैसे वाला आएगा, सारा आता है, पुलिस उलिस भी आता है, कोई मीडिया वाला भी आता है तो उधर ही चला जाता है, पैसा देता है बस चला जाता है घूम के।
कल भी वीडियो बना के ले
हम्म घूस दे देता है।
घूस दे देता पैसे उसको। हाँ, थोड़ा गरीब आदमी का अथी करो, झुग्गी बनाएंगे।
मदद कर कीजिए आप।
हाँ,
हाँ, हम तो मदद कर रहे हैं आपकी। ये हम ये हमारा जो न्यूज़ चैनल है, आपकी जो खबर है, जो आपका मसला है, वो हम दूर तक लेके जाएंगे अपने चैनल के ज़रिए।
हाँ,
हम कल भी आए थे लेकिन आप लोगों की तरफ से कोई रिस्पांस नहीं दिया गया।
हाँ, रहने का सही है
वहाँ पे झुग्गी हटा दिया, दोबारा बनाने गया तो बोल रहा कि फिर फिर बनाएंगे तो फिर ढाएंगे झुग्गी, हाँ, नहीं
कि पुलिस के हाँ,
अच्छा, नहीं बनाने देंगे।
बनाने देंगे।
हाँ, पुलिस से बोलवा,
आज बनाने गया है तो वहाँ पर बोल रहा फिर ढाएंगे झुग्गी, नहीं बनाने।
बनाएगा तो तोड़ देंगे।
पुलिस बोला के डांग मरवाएंगे।
हम्म
पुलिस को बुला के मरवाएंगे, नहीं बनाओ झुग्गी उठे।
हाँ, मरवाएंगे डांग।
हम्म
छोटा छोटा जुआ है, कितने लेके जाएंगे, कोई रहने की जगह नहीं है,
सो रहने की जगह नहीं है आपके पास।
कहाँ जाए?
कितनियाँ झुग्गी तोड़ दी अब तक प्रशासन ने?
चार पांच झुग्गी उधर पट दिया,
चार झुग्गी पानी।
चार पांच तोड़ दिया। तो अभी कितनियाँ और बोल रहे हैं और तोड़ेंगे?
रोड जाम किया तो छोड़ा ना तो सारा पट देना।
हाँ,
अच्छा, रोड जाम किया था आपने?
हाँ, रात में
कब किया था? रात में।
रात में करे।
तो फिर क्या हुआ उसके बाद?
वो बोल रहा कि पटना आएगा तो सारा झुग्गी पटेगा।
सारा झुग्गी पटेगा। तो मैं कल आया था यहाँ पर, मेरे पास कैमरा नहीं था, मैं अपने और काम जा रहा था। एक पगड़ी वाला बंदा खड़ा था, वो ऊंची ऊंची बोल रहा था कि जो करना है कर लो, हम तड़वा के रहेंगे।
हाँ,
वो कौन था?
पता नहीं, वो बोल रहा था टेलमा ऐसी।
वही मुन्ना बाबू को अथी नौकर वाले।
मुन्ना बाबू का नौकर है। ये मुन्ना बाबू उसका मालिक है, देव हेवन का मालिक है।
हाँ हाँ, मालिक है।
हाँ, देव।
हाँ,
तो अभी आप क्या मांग करते हो, क्या करना चाहिए?
अगर हमको वहाँ पे से हटाना है तो हमको था चाहिए कहीं, तब
नहीं।
हाँ,
हाँ
हटेंगे, ना तो नहीं हटेंगे।
आपका वोट बना है यहाँ पर?
बोर्ड किसी किसी का बना है।
वोट तो नहीं बना है, वोट बनाता नहीं है, किसी किसी का
किसी किसी के बना है,
किसी किसी का बना है,
बना।
हाँ,
मेरा मम्मी को भी बना है,
वोट बना रहा था तो नहीं बनाया।
किसी किसी
बनाया नहीं। आपका बना है?
मेरा भी नहीं बना है, मेरा मम्मी को बना है।
आपके मम्मी का बना है। आप लोगों का किन किन का जो यहाँ खड़े हुए हो, आपका वोट किन किन का बना हुआ है यहाँ पर?
बोर्ड बनाने जाता है तो बनाता नहीं, तो बोर्ड कहाँ से बनेगा?
ਹਾਂ,
गरीब का तो यहाँ का कोई सुनवाई ना लेता, तो किसको बोलेंगे बना दो? कोई तो किसको देंगे बनाने के लिए?
ਸੋ ਇਹਨਾਂ ਦਾ ਕਹਿਣਾ ਹੈਗਾ ਹੈਗਾ ਝੁੱਗੀਆਂ ਵਾਲਿਆਂ ਦਾ ਕਿ ਸਾਡੀਆਂ ਜਿਹੜੀਆਂ ਝੁੱਗੀਆਂ ਉਹ ਲਗਾਤਾਰ ਤੋੜੀਆਂ ਜਾ ਰਹੀਆਂ, ਧਮਕੀਆਂ ਜਿਹੜੀਆਂ ਉਹ ਦਿੱਤੀਆਂ ਜਾ ਰਹੀਆਂ। ਪ੍ਰਸ਼ਾਸਨ ਵਾਲੇ ਆਉਂਦੇ ਆ, ਥਾਣੇ ਵਾਲੇ ਆਉਂਦੇ ਆ, ਤਾਂ ਉਹ ਵੀ ਲਗਾਤਾਰ ਇਹ ਕਹਿ ਕੇ ਚਲੇ ਜਾਂਦੇ ਆ ਕਿ ਜੇਕਰ ਤੁਸੀਂ ਕੋਈ ਮੰਗ ਕਰੋਗੇ ਜਾਂ ਇੱਥੇ ਧਰਨਾ ਪ੍ਰਦਰਸ਼ਨ ਕਰਨ ਦੀ ਕੋਸ਼ਿਸ਼ ਕਰੋਗੇ ਤਾਂ ਤੁਹਾਡੇ ਤੇ ਲਾਠੀਆਂ ਵਰ੍ਹਾਈਆਂ ਜਾਣਗੀਆਂ। ਜੇਕਰ ਕੋਈ ਮੀਡੀਆ ਵਾਲਾ ਆਉਂਦਾ, ਇਹਨਾਂ ਦਾ ਕਹਿਣਾ ਹੈ, ਤਾਂ ਉਹ ਵੀ ਦੇਵ ਹੈਵਨ ਦੇ ਅੰਦਰ ਚਲਿਆ ਜਾਂਦਾ, ਉਹ ਘੂ- ਗੂਸ ਆ ਜਿਹੜੀ ਦੇ ਦਿੰਦੇ ਆ, ਜਿਹੜਾ ਹੱਥ ਪੱਲਾ ਉਹਨਾਂ ਨੂੰ ਝਾੜ ਦਿੰਦੇ ਆ, ਤਾਂ ਉਹ ਜਿਹੜਾ ਅ, ਜਿਹੜੀ ਆਵਾਜ਼ ਆ ਇਹਨਾਂ ਦੀ ਉਹ ਉੱਥੇ ਹੀ ਦਬਾ ਦਿੱਤੀ ਜਾਂਦੀ ਆ। ਪਰ Dhilwan Television ਵੱਲੋਂ ਇਹਨਾਂ ਦੀ ਆਵਾਜ਼ ਆ ਜਿਹੜੀ ਉਹ ਬੁਲੰਦ ਕਰਨ ਦੀ ਕੋਸ਼ਿਸ਼ ਆ ਜਿਹੜੀ ਉਹ ਅ, ਪ- ਪੂਰੀ ਆ ਜਿਹੜੀ ਉਹ ਕੀਤੀ ਜਾਊਗੀ। ਸੋ ਇਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਜੇਕਰ ਇਹਨਾਂ ਦੀਆਂ ਝੁੱਗੀਆਂ ਜਿਹੜੀਆਂ ਉਹ ਤੋੜੀਆਂ ਜਾ ਰਹੀਆਂ ਹੈਗੀਆਂ ਏ, ਤਾਂ ਲੰਮੇ ਸਮੇਂ ਤੋਂ ਇੱਥੇ ਰਹਿ ਰਹੇ ਹੈਗੇ ਆ, ਤਾਂ ਇਹਨਾਂ ਨੂੰ ਬਦਲਵਾਂ ਜਿਹੜਾ ਪ੍ਰਬੰਧ ਆ ਉਹ ਪ੍ਰਸ਼ਾਸਨ ਦੇ ਵੱਲੋਂ ਕਰਕੇ ਜਿਹੜਾ ਦੇਣਾ ਚਾਹੀਦਾ। ਇਹਨਾਂ ਨੂੰ ਹੋਰ ਜਗ੍ਹਾ ਤੇ ਜਿਹੜਾ ਮਕਾਨ ਆ ਜਿਹੜਾ ਉਹ ਬਣਾਉਣ ਦੀ ਜਿਹੜੀ ਇਹਨਾਂ ਦੀ ਮੰਗ ਆ ਉਹ ਹੈਗੀ ਹੈਗੀ ਪ੍ਰਸ਼ਾਸਨ ਇਹਨਾਂ ਨੂੰ ਉਹ ਮੰਗ ਆ ਜਿਹੜੀ ਉਹ ਇਹਨਾਂ ਦੀ ਜਿਹੜੀ ਪੂਰੀ ਆ ਜਿਹੜੀ ਉਹ ਪ੍ਰਸ਼ਾਸਨ ਕਰੇ। ਸੋ ਅਸੀਂ ਪਹੁੰਚੇ ਹਾਂ ਥੋੜਾ ਅੱਗੇ, ਤਾਂ ਜਿੱਥੇ ਤੁਹਾਨੂੰ ਹੋਰ ਜਿਹੜੀਆਂ ਝੁੱਗੀਆਂ ਝੋਪੜੀਆਂ ਜਿਹੜੀਆਂ ਉਹ ਢਾਈਆਂ ਹੋਈਆਂ ਨਜ਼ਰ ਆਉਣਗੀਆਂ। ਮੇਰੇ ਸਾਹਮਣੇ ਤੁਹਾਡੇ ਅ, ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਆਹ ਜਿਹੜੀਆਂ ਇੱਟਾਂ ਜਿਹੜੀਆਂ ਢਾਈਆਂ ਗਈਆਂ ਹੈਗੀਆਂ, ਤੇ ਆਹ ਸਾਹਮਣੇ ਤੋਂ ਇੱਥੋਂ ਵੀ ਜਿਹੜਾ ਉਹ ਝੋਪੜੀਆਂ ਜਿਹੜੀਆਂ ਉਹ ਢਾਈਆਂ ਗਈਆਂ, ਇੱਕ ਪ੍ਰਾਈਵੇਟ ਬੰਦੇ ਵੱਲੋਂ ਜਿਹੜੀਆਂ ਉਹ ਢਾਈਆਂ ਗਈਆਂ। ਉਸ ਨੂੰ ਕਿਹਨੇ ਅਧਿਕਾਰ ਦਿੱਤਾ? ਇਹ ਬਿਲਕੁਲ ਗੈਰ ਕਾਨੂੰਨੀ ਹੈ, ਇਹ ਅਪਰਾਧਜਨਕ ਜਿਹੜੀ ਉਹ ਗੱਲ ਕੀਤੀ ਗਈ ਆ। ਪ੍ਰਸ਼ਾਸਨ ਨੂੰ ਇਹਦੇ ਤੇ ਕਾਰਵਾਈ ਕਰਨੀ ਚਾਹੀਦੀ ਆ, ਜਨਤਕ ਧਿਰਾਂ, ਜਨਤਕ ਜਥੇਬੰਦੀਆਂ ਨੂੰ ਇਹਦੇ ਤੇ ਜਿਹੜਾ ਐਕਸ਼ਨ ਆ ਜਿਹੜਾ ਉਹ ਲੈਣਾ ਚਾਹੀਦਾ ਕਿ ਕਿਸ ਤਰੀਕੇ ਦੇ ਨਾਲ ਮਜ਼ਦੂਰਾਂ ਦੇ ਜਿਹੜੇ ਘਰ ਆ ਉਹ ਢਾਹ ਦਿੱਤੇ ਗਏ ਆ, ਪ੍ਰਾਈਵੇਟ ਬੰਦੇ ਨੂੰ ਕੋਈ ਅਧਿਕਾਰ ਨਹੀਂ ਬਣਦਾ ਹੈਗਾ ਗਾ। ਸੋ ਅੱਗੇ ਚੱਲ ਕੇ ਤੁਹਾਨੂੰ ਅਸੀਂ ਹੋਰ ਆ ਜਿਹੜੀਆਂ ਝੁੱਗੀਆਂ ਝੋਪੜੀਆਂ ਜਿਹੜੀਆਂ ਉਹ ਦਿਖਾਉਣ ਦੀ ਜਿਹੜੀ ਕੋਸ਼ਿਸ਼ ਆ ਉਹ ਕਰਾਂਗੇ, ਕਿਸ ਤਰੀਕੇ ਦੇ ਨਾਲ ਇਹ ਮਜ਼ਦੂਰ ਲੋਕ, ਇਹ ਗਰੀਬ ਲੋਕ ਜਿਹੜਾ ਆਪਣਾ ਗੁਜ਼ਾਰਾ ਕਰਦੇ ਆ, ਤੇ ਇਹਨਾਂ ਦੀਆਂ ਜਿਹੜੀਆਂ ਝੁੱਗੀਆਂ ਝੋਪੜੀਆਂ ਇੱਕ ਧਨਾੜ ਬੰਦੇ ਵੱਲੋਂ ਆਪਣੀ ਧੌਂਸ ਆ ਜਿਹੜੀ ਉਹ ਜਤਾਉਣ ਦੇ ਲਈ ਜਿਹੜੀਆਂ ਉਹ ਝੁੱਗੀਆਂ ਝੋਪੜੀਆਂ ਜਿਹੜੀਆਂ ਉਹ ਢਾਹ ਦਿੱਤੀਆਂ ਗਈਆਂ। ਸੋ ਅੱਗੇ ਚੱਲ ਕੇ ਤੁਹਾਨੂੰ ਅਸੀਂ ਹੋਰ ਤਸਵੀਰਾਂ ਜਿਹੜੀਆਂ ਦਿਖਾਉਣ ਦੀ ਕੋਸ਼ਿਸ਼ ਆ ਜਿਹੜੀ ਉਹ ਕਰਾਂਗੇ। आपको क्या लगता है कि देव हेवन वाले के, को कोई क्या अधिकार है कि उसने आपकी झुग्गियां तोड़ दी?
कोई अधिकार नहीं है उसका हटाने का।
पानी लगाने वास्ते बोलता मेरे को
वो बोलता है क्या,
ए, एक एक जना बोलिए।
सौखा हो जाएगा इधर।
इधर से पांच झुग्गी हटाओ तो हमको यहाँ पर गड्डी लगाने में सौखा होगा।
हम्म
हम कहाँ जाएंगे पांच झुग्गी हटा बताओ?
तो फिर इस इ- इस तरह से वो कौन सा मतलब कानूनी तौर से सही है? वो भी तो गलत कर रहा है ना, अगर ये सरकारी जगह है जंगलात में।
तो गलत नहीं कर रहा हम सबके साथ।
हाँ, वो भी तो गलत कर रहा है।
वो भी तो गवर्नमेंट का जगह छेक के बैठा दादी।
हाँ, वो
सरकार को दिखाई नहीं दे रहा है।
एल पत्थर वो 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 सब नहीं दिखता।
सारे खोखा उखा उठा दो सारे, जब उठाना है तो सारे खोखा उखा उठा दो।
हम्म हाँ,
हाँ, वो सरकार
हैं?
सभी लोग बैठे हैं, सिर्फ
को
और गरीब आदमी बैठे हैं तो गरीब
आपकी झुग्गियां क्यों?
वो सरकार को दिखाई नहीं दे रहा है कि आगे इतना जुगनी लोग बनाई बैठा है, पैलेस बनाई बैठा है, उसको दिखाई नहीं दे रहा है।
आदमी का तंग करता है। ए?
हम्म सही बात है, वो भी तो वर्त वो भी यूज कर रहा है वो जगह, वो भी सरकारी जगह है।
हम सब सरकारी
तो कहने का बात ये है कि जो पर
नहीं, उसको उसको हटाना है ना तो हमको था चाहिए कहीं बस, तब हट जाएंगे
हम्म।
उसको पार्किंग ही बनाना है तो पार्किंग बना ले, हमें जगह दे दे बस एक रूम के वास्ते
वहाँ पर।
हम्म।
रहने, बच्चे के लेकर कहाँ जाएगा गरीब बंदा।
आपका कहने का मतलब ये है कि आप लोग तब तक यहाँ से नहीं हिलोगे जब तक आप लोगों को कि, कोई जगह नहीं मिलेगी रहने के लिए।
कहीं था नहीं मिल जाए, रहने के लिए जगह दे दो, हम आप पे हट जाएंगे।
ओके।
नहीं तो वहीं पर बना लेगा, एक एक झुग्गियां बना लेगा, वहीं पर व्यवस्था करने के लिए, हम सबके गुजारा करने के लिए दे दो वहाँ पर, हम रोड़ा नहीं पाएगा, काहे के लिए कुछ बोलेगा।
हम्म अगर आपको यह
हम तो मिट्टी में रहने वाले हैं, कमाते हैं खाते हैं।
हाँ, आपको इसी में भलाई है तो यही दे दो उसको, यही में भलाई, एक जगह छोड़ दो, छोड़ देंगे, एक एक रूम तो बना ले लेने दो।
हम्म एक आध रूम बना लेने दो, जगह छोड़ देंगे।
हाँ, बना लेने दो। वो वो भी नहीं कहता, वो कहता है एक भी रूम नहीं बनाना है, अगर बनाएगा
हाँ, जगह छोड़ देंगे। वो भी बोलता है एक रूम भी नहीं बनाने
तो फिर वो
तो
दूंगा।
भी तो गैर कानूनी है, वो भी गलत कर रहा है।
आज बनाने गया फिर वहां पर बोल रहा इतने ना बनाओ, झुग्गी बनाएगा तो फिर डाऊंगा,
हाँ।
तो आप लोगों ने इतनी मजदूर जथेबंदियां हैं, मजदूर यूनियन है, जनतक जथेबंदियां, आप लोगों ने उनसे कांटेक्ट करने की कोशिश नहीं की?
पुलिस बोला। तीन चार बार वीडियो बना कर ले गया तो कोई कार्रवाई नहीं हुआ,
नहीं, ये तो ये वीडियो तो पत्रकार बना रहे हैं, न्यूज़ चैनल वाले वाले बना रहे हैं, लेकिन जो जो जथेबंदियां होती हैं, यूनियन होती है, मजदूर यूनियन होती है, उनसे आप कांटेक्ट करो ताकि आपका मामला ਜਿਹੜਾ ਜੋ ਹੱਲ ਹੋ ਜਾਏ।
कोई कार्रवाई नहीं हो रहा है, कोई नहीं आ रहा।
ਹੋ ਹਮ ਅ, ਅਸੀਂ ਬੇਨਤੀ ਕਰਦੇ ਹਾਂ ਜਿੰਨੀਆਂ ਵੀ ਮਜ਼ਦੂਰ ਯੂਨੀਅਨ ਆ, ਮਜ਼ਦੂਰ ਜਥੇਬੰਦੀਆਂ ਹੈਗੀਆਂ ਏ, ਉਹ ਪ- ਕਿਰਪਾ ਕਰਕੇ ਇਹਨਾਂ ਮਜ਼ਦੂਰਾਂ ਦੇ ਨਾਲ, ਗਰੀਬਾਂ ਦੇ ਨਾਲ ਜਿਹੜਾ ਕੰਟੈਕਟ ਕਰਨ ਦੀ ਕੋਸ਼ਿਸ਼ ਕਰਨ, ਇਹਨਾਂ ਦੇ ਹੱਕ ਦੀ ਜਿਹੜੀ ਆਵਾਜ਼ ਆ ਜਿਹੜੀ ਉਹ ਬੁਲੰਦ ਆ ਜਿਹੜੀ ਉਹ ਜ਼ਰੂਰ ਕੀਤੀ ਜਾਵੇ। ਸੋ ਇਹਨਾਂ ਮਜ਼ਦੂਰਾਂ ਦਾ ਇਹ ਕਹਿਣਾ ਹੈ ਕਿ ਸਾਨੂੰ ਜਿਹੜੀ ਜਗ੍ਹਾ ਮੁਹੱਈਆ ਕਰਾ ਦਿੱਤੀ ਜਾਵੇ ਤਾਂ ਹੀ ਅਸੀਂ ਜਿਹੜਾ ਇੱਥੋਂ ਜਗ੍ਹਾ ਖਾਲੀ ਕਰਾਂਗੇ ਹੋਰ ਥਾਂ ਤੇ। ਜਿੰਨਾ ਚਿਰ ਸਾਨੂੰ ਜਿਹੜੀ ਜਗ੍ਹਾ ਨਹੀਂ ਮੁਹੱਈਆ ਕਰਵਾਈ ਜਾਂਦੀ, ਉਨਾ ਚਿਰ ਅਸੀਂ ਆਪਣੀਆਂ ਝੁੱਗੀਆਂ ਇੱਥੋਂ ਨਹੀਂ ਚੱਕਾਂਗੇ। ਦੂਸਰੇ ਪਾਸੇ ਜਿਹੜਾ ਦੇਵ ਹੈਵਨ ਦਾ ਮਾਲਕ ਆ ਮੁੰਨਾ ਜਿਹੜਾ, ਉਹਦੇ ਵੱਲੋਂ ਲਗਾਤਾਰ ਇਹਨਾਂ ਦੀਆਂ ਝੁੱਗੀਆਂ ਤੜਵਾ ਕੇ ਪੰਜ ਝੁੱਗੀਆਂ ਹੁਣ ਤੱਕ ਤੜਵਾ ਦਿੱਤੀਆਂ ਗਈਆਂ। ਉਹ ਲਗਾਤਾਰ ਇਹਨਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ, ਪ੍ਰਸ਼ਾਸਨ ਚੂੰ ਨਹੀਂ ਕਰ ਰਿਹਾ ਗਾ। ਪ੍ਰਸ਼ਾਸਨ ਹਮੇਸ਼ਾ ਦੀ ਤਰ੍ਹਾਂ ਤਕੜਿਆਂ ਦੇ ਪੱਖ ਦੇ ਵਿੱਚ ਆ ਜਿਹੜਾ ਉਹ ਲਗਾਤਾਰ ਭੁਗਤ ਰਿਹਾ, ਪਹਿਲਾਂ ਤੋਂ ਵੀ ਭੁਗਤਿਆ ਤੇ ਹੁਣ ਵੀ ਜਿਹੜਾ ਉਹ ਭੁਗਤ ਰਿਹਾ ਆ। ਤੁਸੀਂ ਦੇਖ ਸਕਦੇ ਹੋ ਕਿ ਇੱਥੋਂ ਵੀ ਜਿਹੜਾ ਉਹ ਝੁੱਗੀਆਂ ਝੋਪੜੀਆਂ ਜਿਹੜੀਆਂ ਉਹ ਢਾਹ ਦਿੱਤੀਆਂ ਗਈਆਂ ਗੀਆਂ। ਇਹਨਾਂ ਗਰੀਬਾਂ ਦੇ ਸਿਰ ਤੇ ਜਿਹੜੀ ਬਚੀ ਖੁਚੀ ਥੋੜੀ ਮੋਟੀ ਜਿਹੜੀ ਛੱਤ ਸੀਗੀ ਉਹ ਵੀ ਜਿਹੜੀ ਖੋਹ ਲਈ ਗਈ ਹੈਗੀ। ਇਹ ਅਸੀਂ ਤੁਹਾਨੂੰ ਦੱਸ ਦਈਏ, ਵਾਰ-ਵਾਰ ਦੱਸ ਰਹੇ ਕਿ ਪ੍ਰਸ਼ਾਸਨ ਵੱਲੋਂ ਨਹੀਂ ਜਿਹੜੀ ਇਹ ਕਾਰਵਾਈ ਕੀਤੀ ਗਈ। ਪ੍ਰਸ਼ਾਸਨ ਵੱਲੋਂ ਸਿਰਫ ਤੇ ਸਿਰਫ ਨੋਟਿਸ ਆ ਜਿਹੜੇ ਉਹ ਜਾਰੀ ਕੀਤੇ ਗਏ ਸੀ ਪ੍ਰਸ਼ਾਸਨ ਵੱਲੋਂ। ਹਾਲੇ ਤੱਕ ਕਿਸੇ ਵੀ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕੀਤੀ ਗਈ ਸੀ। ਇਹ ਇੱਕ ਪ੍ਰਾਈਵੇਟ ਬੰਦੇ ਵੱਲੋਂ ਜਿਹੜਾ ਉਹ ਇਹ ਐਕਸ਼ਨ ਆ ਜਿਹੜਾ ਉਹ ਕੀਤਾ ਗਿਆ। ਦੇਵ ਹੈਵਨ ਵੱਲੋਂ ਜਿਹੜਾ ਇਹ ਦੇਵ ਹੈਵਨ ਦੇ ਮਾਲਕ ਵੱਲੋਂ ਜਿਹੜਾ ਇਹ ਕਾਰਵਾਈ ਆ ਜਿਹੜੀ ਬਹੁਤ ਹੀ ਨਿੰਦਣਯੋਗ ਆ, ਜਿਹੜੀ ਘਟੀਆ ਜਿਹੜੀ ਹਰਕਤ ਆ ਜਿਹੜੀ ਉਹ ਕੀਤੀ ਗਈ ਹੈਗੀ ਹੈਗੀ ਇਹਦੇ ਤੇ ਸਾਨੂੰ ਜਿਹੜਾ ਉਹ ਐਕਸ਼ਨ ਲੈਣਾ ਚਾਹੀਦਾ। ਜਨਤਕ ਧਿਰਾਂ ਨੂੰ, ਮਜ਼ਦੂਰ ਧਿਰਾਂ ਨੂੰ, ਉਹ ਜੋ ਵੀ ਜਥੇਬੰਦੀਆਂ ਹੈਗੀਆਂ ਜਨਤਕ, ਉਹਨਾਂ ਨੂੰ ਇਹਦੇ ਤੇ ਐਕਸ਼ਨ ਆ ਜਿਹੜਾ ਉਹ ਲੈਣਾ ਚਾਹੀਦਾ ਹੈਗਾ। ਔਰ ਪ੍ਰਸ਼ਾਸਨ ਆ ਜਿਹੜਾ ਇੱਕ ਵਾਰ ਫੇਰ ਤੋਂ ਜਿਹੜਾ ਧਨਾਢਾਂ ਦੇ ਪੱਖ ਦੇ ਵਿੱਚ ਆ ਜਿਹੜਾ ਉਹ ਖੜਾ ਹੋ ਗਿਆ ਹੈਗਾ, ਤਕੜਿਆਂ ਦੇ ਪੱਖ ਦੇ ਵਿੱਚ ਜਿਹੜਾ ਉਹ ਖੜਾ ਹੋਇਆ ਏ, ਔਰ ਗਰੀਬ ਲੋਕਾਂ ਦੇ, ਮਾੜੇ ਲੋਕਾਂ ਦੇ ਜਿਹੜਾ ਉਹਨਾਂ ਨੇ ਫੇਰ ਤੋਂ ਜਿਹੜੀ ਲਾਠੀ ਆ ਜਿਹੜੀ ਉਹ ਵਰਾਈ ਹੈਗੀ ਹੈਗੀ। ਸੋ ਇਸ ਤਰ੍ਹਾਂ ਦੀਆਂ ਕਾਰਵਾਈਆਂ ਸਾਨੂੰ ਪਹਿਲਾਂ ਵੀ ਜਿਹੜੀਆਂ ਕਈ ਵਾਰੀ ਦੇਖਣ ਨੂੰ ਜਿਹੜੀਆਂ ਮਿਲ ਚੁੱਕੀਆਂ ਹੈਗੀਆਂ। ਸੋ ਇਹ ਕਾਰਵਾਈ ਬਹੁਤ ਨਿੰਦਣਯੋਗ ਆ ਜਿਹੜੀ ਉਹ ਹੈਗੀ ਹੈਗੀ। ਪ੍ਰਸ਼ਾਸਨ ਨੇ ਇੱਕ ਵਾਰ ਫੇਰ ਸਾਬਤ ਕਰ ਦਿੱਤਾ ਹੈਗਾ ਹੈਗਾ ਕਿ ਉਹ ਧਨਾਢਾਂ ਦੇ ਪੱਖ ਦੇ ਵਿੱਚ ਆ, ਕਿਉਂਕਿ ਇੱਕ ਪ੍ਰਾਈਵੇਟ ਬੰਦੇ ਨੇ ਜਿਸ ਤਰ੍ਹਾਂ ਦੀ ਇਹ ਹਰਕਤ ਕੀਤੀ ਹੈਗੀ ਆ, ਉਹਦੇ ਤੇ ਹਾਲੇ ਤੱਕ ਕਿੰਨੇ ਦਿਨ ਹੋ ਗਏ ਕਾਰਵਾਈ ਆ ਜਿਹੜੀ ਉਹ ਕਿਉਂ ਨਹੀਂ ਕੀਤੀ ਹੈਗੀ? ਇੱਕ ਵੱਡਾ ਜਿਹੜਾ ਉਹ ਸਵਾਲ ਆ ਜਿਹੜਾ ਉਹ ਬਣਦਾ ਹੈਗਾ ਹੈਗਾ। ਉਹ ਪਾਰਕਿੰਗ ਬਣਾਉਣਾ ਚਾਹੁੰਦੇ ਹੈਗੇ ਤੇ ਉੱਥੋਂ ਇਹਨਾਂ ਦੀਆਂ ਝੁੱਗੀਆਂ ਜਿਹੜੀਆਂ ਉਹ ਤੁੜਵਾ ਦਿੱਤੀਆਂ ਗਈਆਂ। ਸੋ ਮਜ਼ਦੂਰ ਯੂਨੀਅਨਾਂ ਨੂੰ, ਜਨਤਕ ਜਥੇਬੰਦੀਆਂ ਨੂੰ ਇੱਕ ਵਾਰ ਤੋਂ ਫੇਰ ਅਸੀਂ ਬੇਨਤੀ ਕਰਦੇ ਹਾਂ ਕਿ ਇਹਨਾਂ ਗਰੀਬਾਂ ਦੀ ਜਿਹੜੀ ਉਹ ਸਾਰ ਆ ਜਿਹੜੀ ਜ਼ਰੂਰ ਲਈ ਜਾਵੇ, ਇਹਨਾਂ ਮਜ਼ਦੂਰਾਂ ਦੇ ਪੱਖ ਦੇ ਵਿੱਚ ਜਿਹੜੀ ਜਿਹੜੀ ਆਵਾਜ਼ ਆ ਜਿਹੜੀ ਉਹ ਬੁਲੰਦ ਆ ਜਿਹੜੀ ਉਹ ਕੀਤੀ ਜਾਵੇ। ਤੁਸੀਂ ਦੇਖ ਰਹੇ ਹੋ Dhilwan Television, ਤੁਹਾਡੀ ਦੁਨੀਆ ਦੀ ਖਿੜਕੀ ਦੇ ਨਾਲ। ਤੁਹਾਨੂੰ ਸਾਡੀ ਗੱਲਬਾਤ, ਸਾਡੀ ਇਹ ਰਿਪੋਰਟਿੰਗ ਕਿੱਦਾਂ ਦੀ ਲੱਗੀ, ਸੋ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜਿਹੜਾ ਜ਼ਰੂਰ ਦੱਸਿਓ। ਪ੍ਰਸ਼ਾਸਨ ਦੀ ਜਿਹੜੀ ਕਾਰਵਾਈ ਆ ਜਾਂ ਧਨਾੜ ਬੰਦੇ ਦੀ ਕਾਰਵਾਈ, ਤੁਸੀਂ ਕੀ ਕਹਿਣਾ ਚਾਹੋਗੇ ਉਹਦੇ ਪੱਖ ਦੇ ਵਿੱਚ ਜਾਂ ਉਹਦੇ ਵਿਰੋਧ ਦੇ ਵਿੱਚ, ਇਹ ਜਿਹੜਾ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਜੇਕਰ ਤੁਸੀਂ ਸਾਡੇ ਇਸ ਚੈਨਲ ਤੇ ਨਵੇਂ ਆਏ ਹੋ, YouTube channel ਤੇ, ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਘੰਟੀ ਦੇ ਨਿਸ਼ਾਨ ਨੂੰ ਆਲ ਤੇ ਕਲਿੱਕ ਕਰਕੇ ਕਰ ਦਿਓ ਤਾਂ ਕਿ ਸਾਡੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਉਹ ਸ਼ੇਅਰ ਕਰ ਦਿਓ। ਫੇਸਬੁੱਕ ਤੇ ਸਾਡਾ ਪੇਜ ਬਣਿਆ ਹੋਇਆ Dhilwan Television, ਤੁਹਾਡੀ ਦੁਨੀਆ ਦੀ ਖਿੜਕੀ, ਸੋ ਇਸ ਪੇਜ ਨੂੰ ਵੀ ਫੋਲੋ ਕਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਓ, ਅੱਗੇ ਦੀ ਅੱਗੇ ਸ਼ੇਅਰ ਕਰਦੇ ਜਾਓ, ਕਮੈਂਟ ਕਰਕੇ ਆਪਣੀ ਰਾਏ ਆ ਜਿਹੜੀ ਇਸ ਵੀਡੀਓ ਬਾਰੇ, ਇਸ ਮਾਮਲੇ ਬਾਰੇ ਜਿਹੜੀ ਉਹ ਜ਼ਰੂਰ ਦਿਓ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ।